ਅੱਜ ਹੋਰ ਪੋਜ਼ੀਟਿਵ ਮਰੀਜ਼ ਕੋਈ ਆਏ ਬੈਂਕ ਦੇ ਹੈ?
ਹਾਂਜੀ ਸਰ, ਅੱਜ ਪੋਜ਼ੀਟਿਵ ਮਰੀਜ਼ ਜਿਹੜੇ ਆ ਇਹ ਸ਼ੱਕੀ ਨੇ।
ਅੱਛਾ ਜੀ।
ਇਹਨਾਂ ਨੂੰ ਅਸੀਂ ਮੈਰੀਟੋਰੀਅਸ ਇੱਕ ਸੌ ਅੱਠ 'ਤੇ ਰੈਫਰ ਕਰ ਰਹੇ ਹਾਂ।
ਠੀਕ ਹੈ ਜੀ।
ਤੇ ਇਹ ਉੱਥੇ ਇੱਕ ਇਹਨਾਂ ਨੂੰ ਫਾਰਮ ਦਿੱਤਾ ਜਾਊਗਾ ਨਾਲ, ਉਹ ਫਾਰਮ ਜਿਹੜਾ ਇਹ ਫਿਲ ਕਰਕੇ ਤੇ ਐਸ ਡੀ ਐਮ ਸਾਹਿਬ ਕੋਲੋਂ ਪਰਮਿਸ਼ਨ ਲੈ ਕੇ, ਜੇ ਐਸ ਡੀ ਐਮ ਸਾਹਿਬ ਪਰਮਿਸ਼ਨ ਦੇ ਦਿੰਦੇ ਆ, ਇਹ ਘਰ ਹੀ ਆ ਜਾਣਗੇ, ਕਿਉਂਕਿ ਇਹਨਾਂ ਨੂੰ ਜਿਹੜੇ ਲੱਛਣ ਨੇ ਬਹੁਤ ਘੱਟ ਆ।
ਠੀਕ ਹੈ।
ਤੇ ਇਹ ਘਰ ਆਣਗੇ, ਇਹਨਾਂ ਨੂੰ ਘਰ ਹੀ ਉਸ
ਇਹ ਕਿੰਨੇ ਮਰੀਜ਼ ਅੱਜ ਜਿਹੜੇ ਇਦਾਂ ਦੇ?
ਇਹ ਇੱਕੋ ਮਰੀਜ਼ ਆ, ਰਜਿੰਦਰ ਰਾਏ ਆਏ ਨੇ, ਉਮਰ ਇਹਨਾਂ ਦੀ ਹੈਗੀ ਪਚਵੰਜਾ ਸਾਲ।
ਠੀਕ ਹੈ। ਕੈਨਰਾ ਬੈਂਕ ਬਿਲਗੇ ਦੇ ਮੁਲਾਜ਼ਮ?
ਕੈਨਰਾ ਬੈਂਕ ਬਿਲਗਾ ਦੇ ਵਿੱਚ ਹੀ ਜੌਬ ਕਰਦੇ, ਕਲਾਸ ਫੋਰ ਨੇ।
ਇਹ ਟੈਸਟ ਰਿਪੋਰਟ ਵਿੱਚ ਕੀ ਹੈ ਜੇ ਜੇ ਤੁਸੀਂ ਸ਼ੱਕੀ ਕਹਿੰਦੇ ਆ, ਪੂਰੀ ਪੋਜ਼ਿਟਿਵ ਰਿਪੋਰਟ ਨਹੀਂ
ਠੀਕ ਹੈ।
ਨਹੀਂ ਨਹੀਂ, ਪੋਜ਼ਿਟਿਵ ਨਹੀਂ ਇਹਨਾਂ ਦੀ, ਇਹ ਸਿੰਪਟੋਮੈਟਿਕ ਹੈ ਇਹ।
ਆਈ? ਅੱਛਾ।
ਇਹ ਹੁੰਦੀ ਆ ਵੀ ਸ਼ੱਕ ਹੈ ਵੀ ਆ ਤੇ ਨਹੀਂ ਵੀ ਆ।
ਅੱਛਾ, ਠੀਕ ਹੈ।
ਦੋਨੇ ਆ, ਉਹਦੇ ਕਰਕੇ ਹੀ ਉਹ ਫਿਰ ਘਰ ਵਿੱਚ ਹੀ ਉਹਨੂੰ ਆਈਸੋਲੇਟ ਕੀਤਾ ਜਾਂਦਾ ਤੇ ਪਰ ਜੇ ਐਸਡੀਐਮ ਸਾਹਿਬ ਪਰਮਿਸ਼ਨ ਦੇਣਗੇ ਫੇਰ ਉਹ ਫਾਰਮ ਤੇ ਸਾਈਨ ਕਰਨਗੇ ਫੇਰ ਹੀ ਆਉਣਗੇ,
ਹੋ ਸਕਦੀ ਹੈ। ਠੀਕ ਠੀਕ ਹੈ ਜੀ।
ਇਹਨਾਂ ਵਿੱਚ ਸਿੰਪਟਮ ਹੈਗੇ ਆ ਪਰ ਘੱਟ ਆ ਥੋੜੇ।
ਨਹੀਂ ਹਾਂਜੀ ਹਾਂਜੀ।
ਠੀਕ ਹੈ।
ਠੀਕ।
ਠੀਕ।